ਤਾਨੂੰ ਪਤਾ ਹੀ ਆ ਕਿ ਕਮਾਂਤਰੀ ਪਦਰਤੇ ਜਿਹੜਾ ਭਾਰਤ ਤੇ ਲਗਾਤਾਰ ਦਬਾਅ ਪੈ ਰਿਹਾ ਸੀ ਕਿ ਉਹ ਆਪਣੇ ਖੇਤੀ ਸੈਕਟਰ ਡੇਰੀ ਸੈਕਟਰ ਪੋਲਟਰੀ ਖੇਤਰ ਤੇ ਹੋਰ ਵਪਾਰ ਖੇਤਰ ਨੂੰ ਅਮਰੀਕਾ ਵਾਸਤੇ ਖੋਲ ਦੇਵੇ ਕੋਈ ਟੈਕਸ ਨਾ ਲਾਵੇ ਜੇ ਬਾਹਰਲੇ ਅਮਰੀਕਾ ਸਮੇਤ ਹੋਰਨਾ ਮੁਲਕਾਂ ਦੀਆਂ ਫਸਲਾਂ ਜਾਂ ਇਥੇ ਦੁੱਧ ਸਾਡੀ ਮੰਡੀ ਵਿੱਚ ਡੰਪ ਹੁੰਦਾ ਵਾ ਤੇ ਸਾਨੂੰ ਪਹਿਲੋਂ ਹੀ ਫਸਲਾਂ ਦੇ ਵਾਜਬ ਰੇਟ ਨਹੀਂ ਮਿਲ ਰਹੇ ਇਦਾਂ ਖੇਤੀ ਸੈਕਟਰ ਬਰਬਾਦ ਹੋਊਗਾ ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਨੇ ਜਿਵੇਂ ਇੱਕ ਤਰਫਾ ਟੈਰ ਫਲਾਏ ਸੀ ਤੋਂ ਅੱਜ ਅਮਰੀਕਾ ਦੇ ਉਪ ਰਾਸ਼ਟਰਪਤੀ ਜੇ ਵੀ ਬੈਂਸ ਜਿਹੜੇ ਆ ਉਹ ਇੱਥੇ ਭਾਰਤ ਦੇ 4 ਦਿਨਾਂ ਦੌਰੇ ਤੇ ਆ ਰਹੇ ਆ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਭਾਰਤ ਪੰਦਰ ਤੇ ਇਸ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਵਿਚਾਰ ਦਿੰਦਾ ਉਹਨਾਂ ਦਾ ਦੌਰਾ 23 ਤੇ 24 ਮਈ ਨੂੰ ਪਲਾਕ ਤੇ ਜਿਲਾ ਪੱਦਰ ਤੇ ਮੋਦੀ ਸਰਕਾਰ ਦੀਆਂ ਤੇ ਅਮਰੀਕਾ ਦੇ ਉਹ ਭ੍ਰਸ਼ਟਪਤੀ ਦੀਆਂ ਅਰਥੀਆਂ ਫੂਕੇ ਸਮਝੌਤੇ ਦਾ ਵਿਰੋਧ ਕਰਾਂਗੇ ਆਸ ਰੱਖਦੇ ਆ ਜਿਵੇਂ ਐਸਕੇਮ ਨਾਨ ਪੋਲੀਟੀਕਲ ਆ ਉਹ ਵੀ ਵਿਚਾਰਕ ਤੌਰ ਤੇ ਇਹਨਾਂ ਦਾ ਵਿਰੋਧ ਕਰੂਗਾ ਔਰ ਇਸ ਤਰ੍ਹਾਂ ਜਿਹੜਾ ਐਸਕੇਮ ਪੋਲੀਟੀਕਲ ਸੀਗਾ ਉਹ ਨਾ ਨਾ ਵੀ ਸਾਡੀ ਗੱਲਬਾਤ ਹੋਈ ਜਾਂ ਉਹ ਵੀ ਆਪਣੇ ਪੱਦਰ ਤੇ ਇਹਦਾ ਵਿਰੋਧ ਕਰ ਰਹੇ ਨੇ ਤੋਂ ਸੱਚ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਤਿੰਨਾ ਫੋਰਮਾਂ ਤੋਂ ਬਾਹਰ ਰੰਦੀਆਂ ਨੇ ਦੇਚਦੀਆਂ ਕਿਸਾਨ ਮਜ਼ਦੂਰ ਟਰੇਡ ਜਥੇਬੰਦੀਆਂ ਕਿਉਂ ਨਾ ਹੁਣ ਵਪਾਰਕ ਜਥੇਬੰਦੀਆਂ ਕਿਉਂ ਨਾ ਹੋਣ ਅਸੀਂ ਸਾਰੇ ਭਾਈਚਾਰੇ ਨੂੰ ਅਪੀਲ ਕਰਦੇ ਆਂ ਵੀ ਹਰ ਖੇਤਰ ਲਈ ਵਪਾਰਕ ਖੇਤਰ ਹੋਵੇ ਚਾਹੇ ਖੇਤੀ ਸੈਕਟਰ ਹੋਣ ਇਹ ਸਮਝੌਤਾ ਭਾਰਤ ਨੂੰ ਬਰਬਾਦ ਕਰ ਦਊਗਾ ਅਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗ੍ਰਹਿ ਮੰਤਰੀ ਦਾ ਨਾ ਸਾਡੇ ਕਮਰਸ ਮੰਤਰੀ ਦਾ ਬਿਆਨ ਇਹਦੇ ਤੇ ਆਇਆ ਹੈਗਾ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆਂ ਇੰਨੀ ਕੰਮ ਦੇ ਰੁੱਤ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਬਾਹਰ ਨਿਕਲ ਕੇ ਅਮਰੀਕਾ ਦੇ ਰਾਸ਼ਟਰ ਉਪ ਰਾਸ਼ਟਰਪਤੀ ਤੇ ਮੋਦੀ ਸਰਕਾਰ ਦੀਆਂ 23 24 ਮਈ ਨੂੰ ਅਰਥੀਆਂ ਸਾੜੀਆਂ ਜਾਣ ਸ਼ਾਮ ਨੂੰ 4 ਵਜੇ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ ਉੱਚ ਪ੍ਰੈਸ ਕਾਨਫਰੰਸ ਕਰਕੇ ਹੋਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਇਹ ਤੋਂ ਗਾਹਾਂ ਜਿਹੜਾ ਪੰਜਾਬ ਤੇ ਹਰਿਆਣੇ ਅੰਦਰ ਜਿਹੜੀ ਗੜੇਮਾਰੀ ਜਾਂ ਸ਼ੌਕ ਸਰਕਟ ਨਾਲ ਅੱਗਾਂ ਲੱਗੀਆਂ ਨੇ ਕਣਕ ਨੂੰ ਖਾਸ ਕਰਕੇ ਉਹਦੀ ਜਿਹੜੀ ਆ ਆਪਣੇ ਆਪਣੇ ਪੱਤਰ ਤੇ ਆ ਉਹ ਸੂਬਿਆਂ ਦੀਆਂ ਜਥੇਬੰਦੀਆਂ ਜੜੀਆਂ ਵਾਂ ਉਹ ਆਪਣੇ ਆਪਣੇ ਸੂਬਿਆਂ ਕੋਲੋਂ ਜੜੀ ਇਹਨਾਂ ਦੀ ਮਾਫਜ਼ੇ ਦੀ ਮੰਗ ਕਰਨ ਗਿਆ ਕਿ ਕਿਸਾਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਵੀ 50000 ਪ੍ਰਤੀ ਏਕੜ ਕਣਕ ਦੇ ਸੜੀ ਕਣਕ ਦਾ ਮਾਫਜ਼ਾ ਔਰ ਜਿੱਥੇ ਗੜੇ ਮਾਰੀ ਹੋਈ ਉਹਦਾ ਵੀ ਮਾਫਜ਼ਾ ਜਿਹੜਾ ਵਾ ਪੰਜਾਬ ਸਰਕਾਰ ਕਿਸਾਨਾਂ ਨੂੰ ਦੇਵੇ ਤੁਹਾਨੂੰ ਪਤਾ ਹੀ ਆ ਕਿ ਮੰਤਰੀ ਪੱਧਰ ਤੇ ਜਿਹੜਾ ਭਾਰਤ ਤੇ ਲਗਾਤਾਰ ਦਬਾਅ ਪੈ ਰਿਹਾ ਸੀ ਇਹ ਆਪਣੇ ਖੇਤੀ ਸੈਕਟਰ ਡੇਰੀ ਸੈਕਟਰ ਪੋਲਟਰੀ ਖੇਤਰ ਤੇ ਹੋਰ ਵਪਾਰਕ ਖੇਤਰ ਨੂੰ ਅਮਰੀਕਾ ਵਾਸਤੇ ਖੋਲ ਦੇਵੇ ਕੋਈ ਟੈਕਸ ਨਾ ਲਾਵੇ ਜੇ ਬਾਹਰਲੇ ਅਮਰੀਕਾ ਸਮੇਤ ਹੋਰਨਾ ਮੁਲਕਾਂ ਦੀਆਂ ਫਸਲਾਂ ਜਾਂ ਇੱਥੇ ਦੁੱਧ ਸਾਡੀ ਮੰਡੀ ਵਿੱਚ ਡੰਪ ਹੁੰਦਾ ਵਾ ਤੇ ਸਾਨੂੰ ਪਹਿਲੋਂ ਹੀ ਫਸਲਾਂ ਦੇ ਵਾਜਬ ਰੇਟ ਨਹੀਂ ਮਿਲ ਰਹੇ ਇਹਦੇ ਨਾਲ ਖੇਤੀ ਸੈਕਟਰ ਬਰਬਾਦ ਹੋਊਗਾ ਜਿਵੇਂ ਅਮਰੀਕਾ ਦੇ ਰਾਸ਼ਟਰਪਤੀ ਨੇ ਜਿਵੇਂ ਇੱਕ ਤਰਫਾ ਟਾਇਰ ਫਲਾਏ ਸੀ ਤੋਂ ਅੱਜ ਅਮਰੀਕਾ ਦੇ ਉਪ ਰਾਸ਼ਟਰਪਤੀ ਜੇਬੀ ਬੈਂਸ ਜਿਹੜੇ ਆ ਉਹ ਇੱਥੇ ਭਾਰਤ ਦੇ 4 ਦਿਨਾਂ ਦੌਰੇ ਤੇ ਆ ਰਹੇ ਆ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਭਾਰਤ ਪੱਧਰ ਤੇ ਇਸ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਕਿ 4 ਦਿਨਾਂ ਦਾ ਉਹਨਾਂ ਦਾ ਦੌਰਾ 23 ਤੇ 24 ਮਈ ਨੂੰ ਪਲਾਖ ਤੇ ਜ਼ਿਲ੍ਹਾ ਪੱਧਰ ਤੇ ਮੋਦੀ ਸਰਕਾਰ ਦੀਆਂ ਤੇ ਅਮਰੀਕਾ ਦੇ ਉਪ ਰਾਸ਼ਟਰਪਤੀ ਦੀਆਂ ਅਰਥੀਆਂ ਫੂਕੇ ਸਮਝੌਤੇ ਦਾ ਵਿਰੋਧ ਕਰਾਂਗੇ ਆਸ ਰੱਖਦੇ ਹਾਂ ਜਿਵੇਂ ਐਸਕੇਮ ਨਾਨ ਪੋਲੀਟੀਕਲ ਆ ਉਹ ਵੀ ਵਿਚਾਰਕ ਤੌਰ ਤੇ ਇਹਨਾਂ ਦਾ ਵਿਰੋਧ ਕਰੂਗਾ ਔਰ ਇਸ ਤਰ੍ਹਾਂ ਜਿਹੜਾ ਐਸਕੇਮ ਪੋਲੀਟੀਕਲ ਸੀਗਾ ਉਹ ਨਾ ਨਾ ਵੀ ਸਾਡੀ ਗੱਲਬਾਤ ਹੋਈ ਜਾਂ ਉਹ ਵੀ ਆਪਣੇ ਪੱਧਰ ਤੇ ਇਹਦਾ ਵਿਰੋਧ ਕਰ ਰਹੇ ਨੇ ਤੋਂ ਜਿੰਨੀਆਂ ਵੀ ਜਥੇਬੰਦੀਆਂ ਹਾਲੇ ਤਿੰਨਾ ਫਾਰਮਾਂ ਤੋਂ ਬਾਹਰ ਰਹਿੰਦੀਆਂ ਨੇ ਦੇਸ਼ ਦੀਆਂ ਕਿਸਾਨ ਮਜ਼ਦੂਰ ਟ੍ਰੇਡ ਕਿਥੇ ਬੰਦੀਆਂ ਕਿਉਂ ਨਾ ਹੋਣ ਵਪਾਰਕ ਜਥੇ ਬੰਦੀਆਂ ਕਿਉਂ ਨਾ ਹੋਣ ਅਸੀਂ ਸਾਰੇ ਭਾਈਚਾਰੇ ਨੂੰ ਅਪੀਲ ਕਰਦੇ ਆਂ ਵੀ ਹਰ ਖੇਤਰ ਲਈ ਵਪਾਰਕ ਖੇਤਰ ਹੋਵੇ ਚਾਹੇ ਖੇਤੀ ਸੈਕਟਰ ਹੋਣ ਇਹ ਸਮਝੌਤਾ ਭਾਰਤ ਨੂੰ ਬਰਬਾਦ ਕਰ ਦੇਊਗਾ ਅਜੇ ਤੱਕ ਦੇਸ਼ ਦੇ ਪ੍ਰਧਾਨ ਮੰਤਰੀ ਦਾ ਗ੍ਰਹਿ ਮੰਤਰੀ ਦਾ ਨਾ ਸਾਡੇ ਕਮਰਸ ਮੰਤਰੀ ਦਾ ਬਿਆਨ ਇਹਦੇ ਤੇ ਆਇਆ ਹੈਗਾ ਇਸ ਕਰਕੇ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆਂ ਇੰਨੀ ਕੰਮ ਦੇ ਰੁੱਤ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਬਾਹਰ ਨਿਕਲ ਕੇ ਅਮਰੀਕਾ ਦੇ ਰਾਸ਼ਟਰ ਉਪ ਰਾਸ਼ਟਰਪਤੀ ਤੇ ਮੋਦੀ ਸਰਕਾਰ ਦੀਆਂ 23 24 ਮਈ ਨੂੰ ਅਰਥੀਆਂ ਸਾੜੀਆਂ ਜਾਣ ਸ਼ਾਮ ਨੂੰ 4 ਵਜੇ ਪ੍ਰੈਸ ਕਲੱਬ ਜਿਹੜਾ ਅੰਮ੍ਰਿਤਸਰ ਉੱਚ ਪ੍ਰੈਸ ਕਾਨਫਰੰਸ ਕਰਕੇ ਹੋਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ ਇਹ ਤੋਂ ਗਾਹਾਂ ਜਿਹੜਾ ਪੰਜਾਬ ਤੇ ਹਰਿਆਣਾ ਦੇ ਅੰਦਰ ਜਿਹੜੀ ਗੜੇਮਾਰੀ ਜਾਂ ਸ਼ੌਟ ਸਰਕਟ ਨਾਲ ਅੱਗਾਂ ਲੱਗੀਆਂ ਨੇ ਕਣਕ ਨੂੰ ਖਾਸ ਕਰਕੇ ਉਹਦੀ ਜਿਹੜੀ ਆ ਆਪਣੇ ਆਪਣੇ ਪੱਤਰ ਤੇ ਆ ਉਹ ਸੂਬਿਆਂ ਦੀਆਂ ਜਥੇਬੰਦੀਆਂ ਜਿਹੜੀਆਂ ਵਾਂ ਉਹ ਆਪਣੇ ਆਪਣੇ ਸੂਬਿਆਂ ਕੋਲੋਂ ਜਿਹੜੀ ਇਹਨਾਂ ਦੀ ਮਾਪዘਦੀ ਮੰਗ ਕਰਨ ਗਿਆ ਵੀ ਕਿਸਾਨਾਂ ਨੂੰ ਜਿਹੜਾ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਆ ਵੀ 50000 ਪ੍ਰਤੀ ਏਕੜ ਕਣਕ ਦੇ ਸੜੀ ਕਣਕ ਦਾ ਮਾਪਜ਼ਾ ਔਰ ਜਿੱਥੇ ਗੜੇਮਾਰੀ ਹੋਈ ਉਹਦਾ ਵੀ ਮਾਪਜ਼ਾ ਜਿਹੜਾ ਵਾ ਪੰਜਾਬ ਸਰਕਾਰ ਕਿਸਾਨਾਂ ਨੂੰ ਦੇਵੇ